ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹੈ ਜੀ Binder Singh. ਆਪਾਂ ਧੂਰੀ ਗੈਸ ਏਜੰਸੀ 'ਚ ਕੰਮ ਕਰਦੇ ਹਾਂ। ਜਿਹੜੀ ਇਹ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਇਹ ਹੈਗੀ ਆ ਜੀ ਜਿਨ੍ਹਾਂ ਜਿਨ੍ਹਾਂ ਨੂੰ ਵੀ ਪ੍ਰਧਾਨ ਮੰਤਰੀ ਉਜਵਲਾ ਯੋਜਨਾ ਵਾਲੇ ਸਿਲੰਡਰ ਮਿਲੇ ਹੋਏ ਨੇ, ਫ੍ਰੀ ਵਾਲੇ, ਮੋਦੀ ਵਾਲੇ ਕੁਨੈਕਸ਼ਨ ਵੀ ਕਹਿ ਦਿੰਦੇ ਨੇ ਉਹਨਾਂ ਨੂੰ, ਉਹਨਾਂ ਦੀ ਜਿਹੜੀ KYC ਹੋ ਰਹੀ ਹੈ ਜੀ। ਤੇ ਉਹਦੇ ਉੱਤੇ ਆਉਂਦੀ ਹੈ ਜੀ 316 ਰੁਪਏ ਸਬਸਿਡੀ। ਜੇ ਤੁਸੀਂ KYC ਨਹੀਂ ਕਰਵਾਉਂਦੇ ਤਾਂ ਜਿਹੜੀ ਤੁਹਾਡੀ ਉਹ ਸਬਸਿਡੀ ਆ ਉਹ ਬੰਦ ਹੋ ਜੂ, ਹੋ ਸਕਦਾ ਤੁਹਾਡੀ ਕਾਪੀ ਵੀ ਬੰਦ ਹੋ ਜੇ। ਆਹ ਕਾਪੀ ਆ ਜੀ, ਉਹ ਫ੍ਰੀ ਵਾਲੀਆਂ ਕਾਪੀਆਂ ਮਿਲੀਆਂ ਤੀਆਂ ਇਹ, ਆਹ ਕਾਪੀ ਆ। ਜਿੰਨਾ ਜਿੰਨਾ ਦੀ ਵੀ ਰਹਿੰਦੀ ਆ KYC ਕਰਵਾਉਣ ਵਾਲੀ, ਉਹ ਛੇਤੀ ਤੋਂ ਛੇਤੀ ਜਾਂ ਜਿਹੜੇ ਤੁਹਾਡੇ ਏਰੀਏ 'ਚ ਆਉਂਦਾ ਡਿਲੀਵਰੀ ਮੈਨ ਉਹਦੇ ਨਾਲ ਗੱਲ ਕਰੋ, ਜਾਂ ਇਹ 'ਤੇ ਗੈਸ ਏਜੰਸੀ ਦੇ ਨੰਬਰ ਵੀ ਦਿੱਤੇ ਹੋਏ ਨੇ। ਜਿਹੜੀ ਆ ਮੋਹਰ ਲੱਗੀ ਹੁੰਦੀ ਆ ਉਰੇ, ਇਹ 'ਚ ਗੈਸ ਏਜੰਸੀ ਦੇ ਨੰਬਰ ਹੁੰਦੇ ਨੇ, ਉਹਨਾਂ ਨਾਲ ਸੰਪਰਕ ਕਰੋ ਵੀ ਭਾਈ ਕਿਵੇਂ ਕਰੋਗੇ, ਦਫ਼ਤਰ 'ਚ ਆਈਏ ਜਾਂ ਪਿੰਡਾਂ 'ਚ ਹੋਣਗੇ। ਇਹਦੇ ਦਿਨ ਰਹਿ ਗਏ ਸਾਰੇ, ਅੱਜ 3 ਕੁ ਦਿਨ ਰਹਿ ਗਏ ਬਸ, 29 ਤਰੀਕ ਲਾਸਟ ਦਿੱਤੀ ਹੋਈ ਹੈ ਜੀ। ਬਹੁਤ ਬੰਦਿਆਂ ਨਾਲ ਤਾਂ ਸੰਪਰਕ ਕਰ ਵੀ ਰਹੇ ਆ, ਪਰ ਕਈ ਬੰਦਿਆਂ ਦੇ ਨੰਬਰ ਬੰਦ ਆ ਰਹੇ ਨੇ, ਜਿਹੜੇ ਇਹਦੇ ਨਾਲ ਕਾਪੀ ਨਾਲ ਅਪਡੇਟ ਨੇ ਨੰਬਰ, ਉਹ ਲੱਗ ਨਹੀਂ ਰਹੇ। ਤੇ ਜਿੰਨਾ ਛੇਤੀ ਹੋ ਸਕਦਾ ਬਸ ਕਰਾਓ ਆਪਣੀ ਸਬਸਿਡੀ ਚਾਲੂ ਰੱਖਣ ਵਾਸਤੇ ਤੇ ਕਾਪੀ ਚਾਲੂ ਰੱਖਣ ਵਾਸਤੇ। ਖਾਸ ਬੇਨਤੀ ਇਹ ਹੈ, ਜਿਵੇਂ ਘਨੌਰ ਪਿੰਡ ਹੋ ਗਿਆ, ਘਨੌਰੀ, ਹਾਥਨ, ਬਮਾਲ, ਜਹਾਂਗੀਰ, ਕਹੇਰੂ 'ਚ ਤਾਂ ਵੈਸੇ ਸੁਨੇਹਾ ਲੱਗ ਹੀ ਗਿਆ, ਅਲੌਸਮੈਂਟ ਹੋ ਗਈ ਤੇ 3 ਦਿਨ ਬਾਕੀ ਨੇ ਸਿਰਫ ਇਹਦੇ। ਛੇਤੀ ਤੋਂ ਛੇਤੀ ਆਪਣੀ ਕਾਪੀ ਚਾਲੂ ਰੱਖਣ ਵਾਸਤੇ ਦਫ਼ਤਰ 'ਚ ਜਾ ਕੇ ਆਪਣੀ ਕਾਪੀ ਦੀ KYC ਜ਼ਰੂਰ ਕਰਵਾਓ। ਕਾਪੀ, ਇੱਕ ਗੱਲ ਹੋਰ, ਕਾਪੀ ਤੁਹਾਡੀ ਕਿਸੇ ਵੀ ਏਜੰਸੀ ਦੀ ਹੈ, ਜਿਵੇਂ ਕਿ ਤੁਸੀਂ ਲਾ ਲਓ ਵੀ ਚਾਹੇ ਭਾਰਤ ਦੀ ਹੈ, ਚਾਹੇ HP ਦੀ ਹੈ, ਚਾਹੇ ਇੰਡੇਨ ਦੀ ਹੈ। ਇਹ ਹਰੇਕ ਦੀ KYC ਹੋ ਰਹੀ ਹੈ, ਜਿਹੜੀਆਂ ਮੋਦੀ ਵਾਲੀਆਂ ਫ੍ਰੀ ਵਾਲੀਆਂ ਕਾਪੀਆਂ ਮਿਲੀਆਂ ਤੀਆਂ। ਤੇ ਜਿਨ੍ਹਾਂ ਲਈ ਵੀ ਇਹ ਵੀਡੀਓ ਪਹੁੰਚ ਗਈ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਜਿਨ੍ਹਾਂ ਤੱਕ ਤੁਹਾਡੇ ਸ਼ੇਅਰ ਕਰਨ ਨਾਲ ਵੀ ਐਂ ਲਾ ਲਓ ਵੀ ਉਹ ਬੰਦਿਆਂ ਦਾ ਫਾਇਦਾ ਹੋ ਜੂ ਜਿਨ੍ਹਾਂ ਲਈ ਇਹ ਕਾਪੀ ਹੈ, ਜਿਨ੍ਹਾਂ ਨੂੰ ਹਜੇ ਤੱਕ ਨਹੀਂ ਪਤਾ ਲੱਗਿਆ। ਸਤਿ ਸ੍ਰੀ ਅਕਾਲ ਜੀ।